ਤੇ ਜੇਕਰ ਆਪਾਂ ਹੁਣ ਵੀ ਅਵੇਸਲੇ ਰਹੇ ਤੇ ਬਾਅਦ ਵਿੱਚ ਆਪਾਂ ਨੂੰ ਉਹ ਪੰਥ ਵਿਰੋਧੀ ਤਾਕਤਾਂ ਨੂੰ, ਉਹ ਪੰਥ ਵਿਰੋਧੀ ਪਰਿਵਾਰ ਨੂੰ, ਜਿਹੜਾ ਥੋੜ੍ਹੀਆਂ ਜਿਹੀਆਂ ਵੋਟਾਂ ਲੈ ਕੇ ਸ਼੍ਰੋਮਣੀ ਕਮੇਟੀ ਦੇ ਕਾਬਜ।
ਮਿਹਨਤ ਆ ਜੀ, ਇੱਕ ਤਾਂ ਧੰਨਵਾਦ ਸੰਗਤ ਦਾ ਜਿਨ੍ਹਾਂ ਨੇ ਵੋਟਾਂ ਪਾ ਕੇ ਕਾਮਯਾਬ ਕੀਤਾ ਹੈ, ਤੇ ਦੂਜੀ ਗੱਲ ਸਾਡਾ ਇੱਕ ਉੱਨੀ ਤਰੀਕ ਦਾ ਪ੍ਰੋਗਰਾਮ ਹੈ, ਉੱਥੇ ਬਾਬਾ ਬਕਾਲਾ ਸਾਹਿਬ, ਉੱਥੇ ਸਾਡਾ ਪ੍ਰੋਗਰਾਮ ਹੈ ਤੇ ਅਸੀਂ ਉਹਦੇ ਵਾਸਤੇ ਸੁਨੇਹਾ ਦੇਣਾ ਸੰਗਤ ਨੂੰ ਵੀ ਵੱਧ ਤੋਂ ਵੱਧ ਉੱਥੇ ਪਹੁੰਚੋ।
MP ਸਾਹਿਬ, ਜਿਵੇਂ ਕਿ ਅਹ, ਸਰਪੰਚੀ ਦੀਆਂ ਚੋਣਾਂ ਆ ਰਹੀਆਂ ਹੈਗੀਆਂ ਨੇ, ਦੂਜੇ ਪਾਸੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਰਹੀਆਂ ਹੈਗੀਆਂ ਨੇ, ਵੋਟਾਂ ਬਣਾਉਣ ਦੀ ਵੀ ਗੱਲ ਚੱਲ ਰਹੀ ਹੈਗੀ ਹੈ, ਉਹਨੂੰ ਲੈ ਕੇ ਤੁਹਾਡੇ ਕੀ ਵਿਚਾਰ ਹੈ?
ਹਾਂਜੀ। ਨਹੀਂ, ਅਸੀਂ ਆਪ ਸਾਰਿਆਂ ਨੂੰ, ਆਪਣੇ ਵਰਕਰਾਂ ਨੂੰ ਸੁਨੇਹਾ ਲਾ ਰਹੇ ਹਾਂ ਵੀ ਵੱਧ ਤੋਂ ਵੱਧ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਈਆਂ ਜਾਣ, ਵੱਧ ਤੋਂ ਵੱਧ ਜਿੰਨੇ ਵੀ ਆਪਣੇ ਹੈ ਲਿੰਕ ਦੇ ਵਿੱਚ, ਕਿਉਂਕਿ ਆਮ ਜਿਹੜਾ ਸਿੱਖ ਹੈ ਨਾ, ਉਹ ਇਸ ਗੱਲ ਤੇ ਜ਼ੋਰ ਨਹੀਂ ਪਾਉਂਦਾ ਵੀ ਮੈਂ ਸ਼੍ਰੋਮਣੀ ਕਮੇਟੀ ਦੀ ਵੀ ਵੋਟ ਬਣਾਵਾਂ। ਮੈਂ ਕਹਿੰਦਾ ਬਹੁਤ ਜਿਹੜੇ ਆਪਣੇ ਹੈ ਉਹਨਾਂ ਨੂੰ ਸ਼ਾਇਦ ਨੌਲੇਜ ਵੀ ਨਹੀਂ ਹੈ, ਸ਼ਹਿਰਾਂ 'ਚ ਵੀ ਬਿਲਕੁਲ, ਮੈਂ ਕਹਿੰਦਾ ਸ਼ਹਿਰਾਂ 'ਚ ਤਾਂ ਨਹੀਂ ਹੈ ਨੌਲੇਜ ਤੇ ਪਿੰਡਾਂ 'ਚ ਤਾਂ ਫੇਰ ਵੀ ਪਤਾ ਹੈ, ਪਰ ਜਿਨ੍ਹਾਂ ਨੂੰ ਪਤਾ ਹੈ ਉਹ ਵੀ ਵੋਟ ਨਹੀਂ ਬਣਾਉਂਦੇ, ਉਹਨਾਂ ਦੀ ਵੀ ਬਣਵਾਉਣੀ ਪੈਣੀ ਹੈ। ਫਿਰ ਅਸੀਂ ਹੁਣ ਪਿੰਡਾਂ ਦੇ ਵਿੱਚ ਕਿਹਾ ਹੈ ਆਪਣੇ ਜਿਹੜੇ ਵਰਕਰ ਹੈ ਵੀ ਸਾਰਿਆਂ ਦੀਆਂ ਵੋਟਾਂ ਬਣਵਾਓ ਵੱਧ ਤੋਂ ਵੱਧ।
ਅਹ, ਜਿਵੇਂ ਕਿ ਆਪ ਜੀ ਦਾ ਪਹਿਲਾਂ ਬਿਆਨ ਆਇਆ ਸੀਗਾ ਕਿ ਚਾਰ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਉਹਨਾਂ ਦੇ ਵਿੱਚ ਤੁਸੀਂ ਆਪਣੇ ਉਮੀਦਵਾਰ ਖੜੇ ਕਰੋਗੇ।
ਹਾਂਜੀ,
ਉਸੇ ਤਰ੍ਹਾਂ ਜੇ ਪੰਚਾਇਤੀ ਚੋਣਾਂ ਦੀ ਗੱਲ ਕਰੀਏ ਤਾਂ ਉਹਦੇ 'ਚ ਕੀ ਰਣਨੀਤੀ ਹੈ?
ਨਹੀਂ, ਹਲੇ ਮੈਂ ਇਹ ਤਾਂ ਨਹੀਂ ਬਿਆਨ ਦਿੱਤਾ ਵੀ ਚਾਰਾਂ 'ਚ ਕੈਂਡੀਡੇਟ ਖੜੇ ਕਰਾਂਗੇ, ਇਹ ਤਾਂ ਤੁਹਾਨੂੰ ਕਿਸੇ ਨੇ ਗਲਤ ਕਿਹਾ, ਪਰ ਇਹ ਜ਼ਰੂਰ ਹੈ ਵੀ ਵਿਚਾਰ ਕਰਾਂਗੇ। ਹਲੇ ਹਲੇ ਅਸੀਂ ਐਗਰੀ ਵੀ ਨਹੀਂ ਕਰਦੇ ਤੇ ਡਿਸਐਗਰੀ ਵੀ ਨਹੀਂ ਕਰਦੇ। ਇਹ ਸਮਾਂ ਆਉਣ ਤੇ ਜਦੋਂ ਡੇਟ ਡਿਕਲੇਅਰ ਹੋਏਗੀ ਉਸ ਤੋਂ ਬਾਅਦ ਦੇਖਾਂਗੇ ਵੀ ਮਾਹੌਲ ਕੀ ਕਹਿੰਦਾ।
ਸੋਸ਼ਲ ਮੀਡੀਆ ਦੇ ਉੱਪਰ ਕੁਝ ਨਾਮ ਵੀ ਆ ਰਹੇ ਸੀਗੇ ਜੀ।
ਉਹ ਤਾਂ ਜੀ ਜਿਨ੍ਹਾਂ ਦੇ ਆ ਰਹੇ ਆ ਉਹਨਾਂ ਨੇ ਪਰਸਨਲੀ ਦਿੱਤੇ ਆ, ਮੇਰੇ ਨਾਲ ਕੋਈ ਨਹੀਂ ਹੈ, ਮੈਂ ਕਿਸੇ ਦਾ ਨਾਮ ਨਹੀਂ ਅਨਾਉਂਸ ਕੀਤਾ।
ਤੁਹਾਡੀ ਰਣਨੀਤੀ ਕੀ ਰਹੇਗੀ?
ਹਾਂਜੀ,
ਤੁਹਾਡੀ ਰਣਨੀਤੀ ਕੀ ਰਹੇਗੀ?
ਮੈਂ ਕਹਿ ਰਿਹਾ ਵੀ ਅਸੀਂ ਵਿਚਾਰ ਕਰਾਂਗੇ ਵੀ ਬੰਦੇ ਖੜੇ ਕਰਨੇ ਆ ਜਾਂ ਨਹੀਂ ਕਰਨੇ।
ਭਾਈ ਅੰਮ੍ਰਿਤਪਾਲ ਦੀ ਜੇ ਗੱਲ ਕਰੀਏ ਜੀ, ਐਮਪੀ ਬਣ ਚੁੱਕੇ ਨੇ, ਸਹੁੰ ਚੁੱਕੀ ਜਾ ਚੁੱਕੀ ਹੈਗੀ ਹੈ, ਉਹਨਾਂ ਨੂੰ ਲੈ ਕੇ ਤੁਹਾਡਾ ਹੁਣ ਅਗਲੀ ਕੀ ਇਸ
ਹਾਂਜੀ, ਸਾਡਾ ਤਾਂ ਜੀ ਇਹੀ ਹੈ ਵੀ ਕਿਸੇ ਤਰ੍ਹਾਂ ਬਾਹਰ ਆਉਣ। ਜਿਹੜਾ ਮੇਨ ਮਤਲਬ ਹੁਣ ਏਮ ਹੈ, ਨਿਸ਼ਾਨਾ ਹੈ, ਉਹ ਇਹੀ ਹੈ ਵੀ ਕਿਸੇ ਤਰ੍ਹਾਂ ਬੰਦੇ ਨੂੰ ਅਸੀਂ ਆਪਣੇ ਨੂੰ ਬਾਹਰ ਕੱਢੀਏ।
ਕੁਛ ਇਹੋ ਜਿਹੇ ਵੀ ਹੈਗੇ ਨੇ ਜਿਹਨਾਂ ਨੂੰ ਸਜ਼ਾਵਾਂ ਹੋਈਆਂ ਹੋਈਆਂ ਨੇ ਔਰ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਛੇ ਛੇ ਮਹੀਨੇ ਬਾਅਦ, ਅੱਠ ਅੱਠ ਮਹੀਨੇ ਬਾਅਦ ਪਰੋਲਾਂ ਦੇ ਦਿੰਦੀਆਂ ਹੈਗੀਆਂ ਨੇ।
ਹਾਂ, ਇਹੋ ਜਿਹੇ ਵੀ ਹੈ। ਸਾਲ 'ਚ ਮਤਲਬ ਤੁਸੀਂ ਦੋ ਦੋ ਵਾਰੀ ਦੇ ਸਕਦੇ ਹੋ ਪਰੋਲ, ਉਹਨਾਂ ਨੂੰ ਚਾਰ ਚਾਰ ਪੰਜ ਪੰਜ ਵਾਰੀ ਦੇਈ ਜਾਂਦੇ ਆ। ਮਤਲਬ ਕਾਨੂੰਨ ਬਰਾਬਰ ਨਹੀਂ ਨਾ ਹੈ ਸਾਰਿਆਂ ਵਾਸਤੇ, ਚੱਕਰ ਤਾਂ ਇਹ ਹੈ।
ਹੋਰ ਤੁਹਾਡੇ ਹਿਸਾਬ ਨਾਲ ਜਿਹੜਾ ਹੁਣ ਫਰੀਦਕੋਟ ਹਲਕਾ ਦਾ ਤੁਹਾਨੂੰ ਤੁਸੀਂ ਐਮਪੀ ਬਣੇ ਹੋਏ ਹੋ, ਜੇ ਆਪਾਂ ਫਰੀਦਕੋਟ ਹਲਕੇ ਦੀ ਹੁਣ ਵਿਕਾਸ ਦੀ ਗੱਲ ਕਰ ਲਈਏ ਤਾਂ ਜੀ ਪਿਛਲੇ ਵੀ ਦਸ ਸਾਲਾਂ ਦੇ ਵਿੱਚ ਦੇਖਿਆ ਗਿਆ, ਦੋ ਵਾਰੀ ਸਾਨੂੰ ਸਿੰਗਰ ਹੀ ਮਿਲੇ, ਇੱਕ ਵਾਰੀ ਉਹ ਮਿਲੇ ਸਾਧੂ ਸਿੰਘ ਜੀ। ਕੋਈ ਵਿਕਾਸ ਦੀ ਗੱਲਬਾਤ ਦੀ ਜੇ ਕੀਤੀ ਜਾਵੇ, ਤੁਸੀਂ ਐਤਕੀ ਮੁੱਦਾ ਵੀ ਚੱਕੋਗੇ?
ਨਹੀਂ, ਅਸੀਂ ਤਾਂ ਆਪਣਾ ਤਾਂ ਜੀ ਜੋ ਸਾਡੇ ਕੋਲੇ ਗ੍ਰਾਂਟ ਹੈ ਹਨਾ, ਜੋ ਅਸੀਂ ਜੋ ਲੋਕੀ ਸਾਨੂੰ ਕਹਿਣਗੇ ਵੀ ਸਾਡੇ ਹਲਕੇ ਦੇ ਵਿੱਚ ਇਹ ਚੀਜ਼ ਚਾਹੀਦੀ ਹੈ, ਉਹ ਅਸੀਂ ਸੈਂਟਰ ਉਸ ਮਹਿਕਮੇ ਦੇ ਮਿਨਿਸਟਰ ਨਾਲ ਜ਼ਰੂਰ ਗੱਲ ਕਰਾਂਗੇ, ਅਪਰੋਚ ਕਰਾਂਗੇ ਬਈ ਉਹਨਾਂ ਦਾ ਹੱਲ ਕੀਤਾ ਜਾਵੇ।
MP ਸਾਹਿਬ, ਇਲੈਕਸ਼ਨ ਤੋਂ ਪਹਿਲਾਂ ਤੁਸੀਂ ਇੱਕੋ ਹੀ ਮੁੱਦਾ ਚੱਕਿਆ ਹੋਇਆ ਸੀਗਾ ਵੀ ਅਸੀਂ ਅੰਮ੍ਰਿਤਪਾਲ ਜੀ ਨੂੰ ਬਾਹਰ ਲਿਆਵਾਂਗੇ ਹਰ ਹਾਲਤ 'ਚ।
ਹਾਂਜੀ ਹਾਂਜੀ
ਇਹ ਕਿੱਥੋਂ ਤੱਕ ਸਥਿਤੀ ਪਹੁੰਚ ਚੁੱਕੀ ਹੈ ਹਜੇ ਤੱਕ? ਕਿਉਂਕਿ ਉਹਨਾਂ ਤੇ ਤਾਂ ਹੋਰ ਚੀਜ਼ਾਂ ਲਾ ਰਹੀਆਂ, ਲਾਗੂ ਕੀਤੀਆਂ ਰਹੀਆਂ।
ਬਾਈ ਜੀ, ਹਾਂ, ਮੈਂ ਤੁਹਾਨੂੰ ਦੱਸ ਦਿੰਦਾ ਵੀ ਮੇਰੇ ਕੋਲ ਸੀ ਦੋ ਮੁੱਦੇ, ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਇੱਕ ਸੀਗਾ ਅੰਮ੍ਰਿਤਪਾਲ ਦਾ, ਜਿਹੜੀ ਮੈਂ ਗੱਲ ਕਰਦਾ ਸੀ। ਤੇ ਮਹਾਰਾਜ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੈਂ ਆਪਣਾ ਮੈਂ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕਰ ਦਿੱਤਾ ਹੈ ਤੇ ਆਸ ਕਰਦਾ ਹੈ ਉਹਦੇ ਉੱਤੇ ਕਾਨੂੰਨ ਛੇਤੀ ਬਣ ਜਵੇ ਜੇ, ਕਿਉਂਕਿ ਉਹਦੇ ਵਿੱਚ ਅਸੀਂ ਮੰਗ ਮੈਂ ਮੰਗ ਕੀਤੀ ਹੈ ਵੀ ਜਿਹੜਾ ਵੀ ਬੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰੂਗਾ ਉਹਨੂੰ ਘੱਟੋ ਘੱਟ ਉਮਰ ਕੈਦ ਦੀ ਸਜ਼ਾ ਹੋਵੇ, ਤਿੰਨ ਸਾਲ ਸਜ਼ਾ ਨਾ ਹੋਵੇ। ਇਹ ਮੈਂ ਉੱਥੇ ਬਿੱਲ ਲਾ ਕੇ ਆਇਆ ਹੈ। ਦੇਖਦੇ ਹਾਂ ਅਗਲੇ ਜਿਹੜਾ ਸੈਸ਼ਨ ਸ਼ੁਰੂ ਹੋਊਗਾ ਉਹਦੇ ਵਿੱਚੋਂ ਬਿੱਲ ਬਿੱਲ ਸਰਕਾਰ ਚੱਕਦੀ ਹੈ ਜਾਂ ਨਹੀਂ ਚੱਕਦੀ। ਬਾਕੀ ਜਿਹੜੀ ਅੰਮ੍ਰਿਤਪਾਲ ਦੀ ਗੱਲ ਸੀ, ਅਸੀਂ ਉਹਨਾਂ ਵਾਸਤੇ ਐਚਐਮ ਕੋਲ ਗਏ ਸੀ, ਹੋਮ ਮਿਨਿਸਟਰ ਤੋਂ ਟਾਈਮ ਮੰਗਿਆ ਸੀ, ਉਹਨਾਂ ਨੇ ਸਾਨੂੰ ਟਾਈਮ ਕਹਿੰਦੇ ਸੀ ਮਿਲਾਂਗੇ, ਨਹੀਂ ਮਿਲੇ, ਨਹੀਂ ਮਿਲੇ ਤੇ ਕਹਿੰਦੇ ਅੱਠ ਤਰੀਕ ਨੂੰ ਮਿਲਾਂਗੇ। ਫਿਰ ਅੱਠ ਨੂੰ ਵੀ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਆਇਆ ਮਿਲਣ ਦਾ। ਮੈਨੂੰ ਮਤਲਬ ਨਿਰਾਸ਼ਾ ਹੀ ਹੱਥ ਲੱਗੀ ਆ ਹਾਲੇ ਤੱਕ। ਅਪਰੋਚ ਤਾਂ ਮੈਂ ਕੀਤੀ ਆ ਦੋ ਵਾਰੀ ਮਿਲਣ ਦੀ ਤੇ ਨਹੀਂ ਮੈਨੂੰ ਰਿਸਪੌਂਸ ਨੈਗੇਟਿਵ ਹੀ ਆਇਆ।
ਐਮਪੀ ਸਾਹਿਬ, ਤੁਸੀਂ ਇੱਕ ਗੱਲ ਕੀਤੀ ਹੈ ਵੀ ਦੋ ਮੁੱਦੇ ਸੀ, ਅੰਮ੍ਰਿਤਪਾਲ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ। ਇਹ ਰਾਜਨੀਤੀ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੀ ਕਿਉਂ ਨਜ਼ਰ ਆ ਜਾਂਦੀ ਹੈ? ਕਿਉਂ ਤੁਹਾਡੇ ਗੁਰੂ ਸਾਹਿਬ ਨੂੰ ਸ਼ੀਸ਼ਿਆਂ ਵਿੱਚ ਤਾੜ ਦਿੱਤਾ ਗਿਆ?
ਗੱਲ ਇਹ ਹੈ ਜੀ, ਹੁਣ ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਆ ਗਈਆਂ ਹੈ, ਕਿਉਂਕਿ ਜਿਹੜਾ ਉਹਨਾਂ ਦਾ ਹੁਣ ਸੱਚੇ ਸੌਦੇ ਵਾਲਿਆਂ ਦਾ ਹੈ, ਉਹਨਾਂ ਸਾਰੀ ਗੱਲ ਦੱਸਤੀ ਹੈ ਵੀ ਉਹ ਏਕੇ ਲਾਹੇ ਸੀ। ਤਾਂ ਹਨੀਪ੍ਰੀਤ ਨੇ ਗੁੱਸੇ ਵਿੱਚ ਆ ਕੇ ਤੇ ਬਾਬੇ ਨੇ ਕਿਹਾ ਬਈ ਜੇ ਇਹਨਾਂ ਨੇ ਤੁਹਾਡੇ ਬਾਬੇ ਦੀ ਬੇਅਦਬੀ ਕੀਤੀ ਹੈ, ਤੁਸੀਂ ਵੀ ਉਹਨਾਂ ਦੇ ਬਾਬੇ ਦੀ ਬੇਅਦਬੀ ਕਰੋ। ਇਹ ਤਾਂ ਸਰਕਾਰਾਂ, ਮਤਲਬ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਂ ਸਾਰਾ ਕੁਝ ਹੀ ਕਰ ਦੂੰਗਾ, ਮੈਂ ਦੋ ਦਿਨਾਂ 'ਚ ਹੀ ਕਰ ਦੂੰਗਾ, ਮੈਂ ਦੋਸ਼ੀਆਂ ਨੂੰ ਫੜ ਲੂੰਗਾ, ਭਗਵੰਤ ਮਾਨ ਦੇ ਵਿੱਚ ਇੰਨੀ ਹਿੰਮਤ ਵੀ ਨਹੀਂ ਹੈ ਬਈ ਉਹ ਜਿਹੜੇ ਕੇਸ ਹੈ ਬੇਅਦਬੀ ਦਾ ਉਹਦੀ ਪ੍ਰੋਸੀਡਿੰਗ ਅੱਗੇ ਲਿਜਾ ਸਕੇ। ਉਹਦੇ 'ਚ ਦਮ ਨਹੀਂ ਹੈ ਕਿ ਉਹ ਹਨੀਪ੍ਰੀਤ ਤੇ ਸਰਸੇ ਸੌਦੇ ਦੇ ਖਿਲਾਫ ਕਹਿ ਦੇਵੇ ਵੀ ਇਹਨਾਂ ਨੂੰ ਅਰੈਸਟ ਕਰੋ, ਇਹਨਾਂ ਤੇ ਕਾਰਵਾਈ ਪਾਓ। ਨਹੀਂ ਹੈ, ਇਹ ਸਿਰਫ ਗੱਲਾਂ ਕਰਨ ਵਾਲਾ ਹੈ, ਕਿਉਂਕਿ ਉਹਨੇ ਗਵਾਹੀ ਦੇ ਦਿੱਤੀ ਹੈ ਨਾ ਸਾਰਾ ਕੁਝ। ਕੀ ਨਾਮ ਆ ਉਹਦਾ?
ਤੇ ਮੋੜਾਂ ਦੇ ਵਿੱਚ ਬੰਬ ਬਲਾਸਟ ਹੋਇਆ ਜੀ।
ਪ੍ਰਦੀਪ ਕਲੇਰ।
ਪ੍ਰਦੀਪ ਕਲੇਰ ਨੇ, ਉਹਨੇ ਪ੍ਰਦੀਪ ਨੇ ਕਹਿਤਾ, ਕਲੇਰ ਨੇ ਜੀ ਬਈ ਇਹ ਸਾਡੇ ਤੋਂ ਹਨੀਪ੍ਰੀਤ ਤੇ ਬਾਬਾ ਜੀ ਨੇ ਕਰਾਇਆ ਹੈ, ਗਵਾਹੀ ਦੇ ਦਿੱਤੀ ਹੈ, ਪਰ ਸਰਕਾਰ ਨੇ ਹਿੰਮਤ ਨਹੀਂ ਹੈ ਉਹਨੂੰ ਫੜਨ ਦੀ।
ਪਰ ਉਹ ਤਾਂ ਸਰਕਾਰੀ ਗਵਾਹ ਬਣਾ ਰਹੇ ਆ ਜੀ, ਪ੍ਰਦੀਪ ਕਲੇਰ ਉਹਨਾਂ ਸਰਕਾਰੀ ਗਵਾਹ ਬਣਾ ਰਹੇ ਆ।
ਹਾਂਜੀ ਹਾਂ, ਉਹੀ ਹੈ ਜੀ, ਉਹਨੇ ਕਹਿਤਾ ਤਾਂ ਉਹਨੇ ਕਹਿ ਤਾਂ ਦਿੱਤਾ ਵੀ ਮੇਰੀ ਜਿੰਨੇ ਵੀ ਮੇਰੇ ਤੋਂ ਬਈ ਇਹ ਜਿਹੜੀ ਮਹਾਰਾਜ ਦੀ ਬੇਅਦਬੀ ਹੋਈ ਹੈ, ਬਈ ਉਸ ਦਿਨ ਪ੍ਰੋਗਰਾਮ ਸੀਗਾ ਪਿੰਡ 'ਚ ਉਹ ਪ੍ਰਚਾਰਕ ਦਾ, ਮਾਝੀ ਦਾ, ਤੇ ਉਹ ਪ੍ਰਚਾਰਕ ਦੇ ਵਿੱਚ ਉਹਦਾ ਪ੍ਰਚਾਰ ਸੁਣ ਕੇ ਤੇ ਸਾਡੇ ਜਿਹੜੇ ਚੇਲੇ ਸੀ ਉਹਨਾਂ ਦੇ ਉਹਨਾਂ ਨੇ ਏਕੇ ਲਾ ਕੇ ਤੋੜਤੇ। ਉਹ ਜਦ ਗੱਲ ਹਨੀਪ੍ਰੀਤ ਤੇ ਬਾਬੇ ਕੋਲੇ ਗਈ, ਉਹ ਕਹਿੰਦੇ ਵੀ ਇਹਨਾਂ ਨੇ ਸਾਡੇ ਬਾਬੇ ਦੀ ਬੇਅਦਬੀ ਕੀਤੀ ਹੈ, ਤੁਸੀਂ ਇਹਨਾਂ ਦੇ ਬਾਬੇ ਦੀ ਬੇਅਦਬੀ ਕਰੋ।
ਤੁਸੀਂ ਗੱਲ ਡੇਰਾਵਾਦ ਦੀ ਕੀਤੀ ਹੈ ਜੀ, ਉਹਨਾਂ ਨੂੰ ਪਰੋਲ ਤੇ ਪਰੋਲ ਮਿਲੀ ਜਾ ਰਹੀ ਹੈ। ਕੀ ਤੁਹਾਡੇ ਨਾਲ ਜਿਹੜੇ ਬਜ਼ੁਰਗ ਬੈਠੇ, ਇਹਨਾਂ ਦਾ ਬੱਚਾ ਬਾਹਰ ਆਊਗਾ ਨਹੀਂ ਆਊ?
ਜੀ। ਆਹੀ ਤਾਂ ਫਿਰ ਹੋਰ ਕੀ ਹੈ ਵੀ ਡਬਲ ਸਟੈਂਡਰਡ ਹੈ, ਆਹੀ ਤਾਂ ਗੱਲ ਕਰਦੇ ਆ ਨਾ ਬਈ, ਮਤਲਬ ਇਹ ਡੈਮੋਕ੍ਰੇਸੀ ਥੋੜੀ ਹੈ, ਪਾਰਸ਼ੈਲਿਟੀ ਹੈ, ਡਬਲ ਸਟੈਂਡਰਡ ਹੋ ਗਿਆ ਨਾ। ਉਹਦੇ ਵਾਸਤੇ ਕਾਨੂੰਨ ਹੋਰ ਹੈ ਤੇ ਅੰਮ੍ਰਿਤਪਾਲ ਵਾਸਤੇ ਕਾਨੂੰਨ ਹੋਰ ਹੈ। ਉਹਨੂੰ ਕਿੰਨੀ ਵਾਰੀ ਪਰੋਲ ਦੇਤੀ, ਪੰਦਰਾਂ ਵਾਰੀ ਦੇਤੀ, ਮੈਂ ਕਹਿੰਦਾ ਪਤਾ ਹੀ ਨਹੀਂ, ਗਿਣਤੀ ਵੀ ਨਹੀਂ ਹੈ ਕਿੰਨੀ ਵਾਰੀ ਦੇਤੀ। ਇਸ ਤੇ ਜਿਹਦੇ ਕੋਲੋਂ ਕੁਝ ਨਹੀਂ ਬਰਾਮਦ ਹੋਇਆ, ਕੁਝ ਵੀ ਨਹੀਂ ਬਰਾਮਦ ਹੋਇਆ, ਕੋਈ ਬੰਦੂਕ ਨਹੀਂ ਬਰਾਮਦ ਹੋਈ, ਕੋਈ ਈਵਨ ਕੋਈ ਗੋਲੀ ਵੀ ਨਹੀਂ ਬਰਾਮਦ ਹੋਈ, ਉਸ ਤੇ ਐਨ ਐਸ ਏ ਲਾਤੀ। ਕਹਿੰਦੇ ਇਸ ਬੰਦੇ ਤੋਂ ਸਮਾਜ ਨੂੰ ਖਤਰਾ ਹੈ। ਜਿਹੜੇ ਸਮਾਜ ਤੋਂ ਖਤਰਾ ਕਹਿੰਦੇ ਆ, ਉਹ ਸਮਾਜ ਨੇ ਤਾਂ ਦੋ ਲੱਖ ਵੋਟ ਨਾਲ ਜਿਤਾਤਾ। ਜਿਹੜੇ ਸਮਾਜ ਲਈ ਉਹ ਖਤਰਾ ਹੈ ਸਰਕਾਰ ਕਹਿੰਦੀ ਹੈ, ਉਸ ਸਮਾਜ ਨੇ ਤਾਂ ਦੋ ਲੱਖ ਵੋਟ ਨਾਲ ਜਿਤਾਤਾ।
ਉਹਦੀ ਮੌਜੂਦਗੀ ਦੇ ਵਿੱਚ ਤਾਂ ਲੋਕ ਆਪਣੇ ਆਪ ਨੂੰ ਸੇਫ ਫੀਲ ਕਰਦੇ ਆ। ਇਹ ਸਰਕਾਰਾਂ ਦੀਆਂ ਗਿਣਤੀਆਂ ਮਿਣਤੀਆਂ ਹੀ ਗਲਤ ਹੈ ਨਾ, ਇਹ ਪਾਰਸ਼ੈਲਿਟੀ ਕਰਦੇ ਆ ਉਹਨਾਂ ਨਾਲ।
ਐਮਪੀ ਸਾਹਿਬ ਤੇ ਬਾਪੂ ਜੀ, ਤੁਹਾਨੂੰ ਇੱਕ ਸਾਂਝਾ ਸਵਾਲ ਹੈਗਾ। ਤੁਸੀਂ ਰੱਖੜ ਪੁੰਨਿਆ ਤੇ ਕਿਹਾ ਵੀ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਲਈ ਤੇ ਅੰਮ੍ਰਿਤਪਾਲ ਹੋਣ ਦੀ ਰਿਹਾਈ ਲਈ ਅਸੀਂ ਉੱਥੋਂ ਪ੍ਰੋਗਰਾਮ ਦੇਵਾਂਗੇ। ਆਲਰੇਡੀ ਇੱਕ ਪ੍ਰੋਗਰਾਮ ਮੋਹਾਲੀ ਦਿੱਤਾ ਗਿਆ ਹੈ ਬੰਦੀ ਸਿੰਘਾਂ ਦਾ। ਤੁਸੀਂ ਕੀ ਵੱਖਰਾ ਕਰੋਗੇ ਜਾਂ ਉਹਨਾਂ ਨਾਲ ਰਲ ਕੇ ਚੱਲੋਗੇ? ਜੇ ਵੱਖਰਾ ਕਰੋਗੇ ਤਾਂ ਤੁਹਾਡੇ ਕੋਲ ਕੀ ਉਹਦਾ ਫਾਰਮੂਲਾ?
ਰਿਹਾਈ ਵਾਸਤੇ ਅੱਜ ਵੀ ਮੋਹਾਲੀ ਵੀ ਇੱਕ ਕਾਫੀ ਵੱਡਾ ਮਾਰਚ ਹੋਇਆ ਉੱਥੇ, ਤੇ ਅਸੀਂ ਉੱਨੀ ਤਰੀਕ ਦੀ ਇਕੱਤਰਤਾ 'ਚ ਇਹ ਸੋਚ ਰਹੇ ਹਾਂ ਕਿ ਅਸੀਂ ਸਾਰੇ ਜਣੇ, ਉਹਨਾਂ ਨੂੰ ਵੀ ਅਸੀਂ ਬੁਲਾਇਆ ਤੇ ਸਾਰੇ ਜਣੇ ਰਲ ਕੇ ਕੋਈ ਅਗਲੀ ਰਣਨੀਤੀ ਬਣਾਈ ਜਾਵੇ ਸਾਰੇ ਪੰਥ ਵੱਲੋਂ ਕਿ ਉਹਨਾਂ ਦੀ ਸਾਰਿਆਂ ਦੀ ਸਮੁੱਚੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਇਹੋ ਜਿਹਾ ਕੋਈ ਸਾਂਝਾ ਪ੍ਰੋਗਰਾਮ ਬਣਾਇਆ ਜਾਵੇ, ਜਿਹਦੇ ਤਹਿਤ ਜੋ ਪੁਰਾਣੇ ਬੰਦੀ ਸਿੰਘ ਆ ਜਾਂ ਜਾਂ ਜਿਹੜੇ ਹੋਰ ਆ ਨਵੇਂ ਆ, ਜਿਹੜੇ ਵੀ ਨਿਰਦੋਸ਼ ਜੇਲ੍ਹਾਂ 'ਚ ਦਿੱਤੇ ਹੋਏ ਆ, ਉਹਨਾਂ ਨੂੰ ਸਾਰਿਆਂ ਦੀ ਰਿਹਾਈ ਵਾਸਤੇ ਅਸੀਂ ਯਤਨ ਕਰੀਏ।
ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਦੀ ਜਿੱਤ ਤੋਂ ਬਾਅਦ ਪੰਥਕ ਹਲਕਿਆਂ 'ਚ ਇੱਕ ਨਵੀਂ ਪੰਥਕ ਸਫ ਖੜੀ ਹੋਈ ਹੈ। ਤੁਹਾਡੇ ਵੱਲੋਂ ਇਹ ਕਿਹਾ ਗਿਆ ਅਸੀਂ ਸਿਆਸੀ ਪਾਰਟੀ ਵੀ ਬਣਾਵਾਂਗੇ। ਉਹਦੇ ਕੀ ਏਜੰਡੇ ਰਹਿਣਗੇ ਤੇ ਕੀ ਲੋੜ ਪਈ ਹੈ ਜਦੋਂ ਕਿ ਆਲਰੇਡੀ ਪੰਥਕ ਜਥੇਬੰਦੀਆਂ ਚੱਲ ਰਹੀਆਂ ਨੇ?
ਇਹ ਅਜੇ ਉਹਦੇ ਤੇ ਵਿਚਾਰ ਹੀ ਚੱਲ ਰਹੀ ਹੈ, ਜੇ ਅਸੀਂ ਕੋਈ ਜਥੇਬੰਦੀ ਅਨਾਉਂਸ ਨਹੀਂ ਕੀਤੀ। ਉਹ ਜੇ ਸੰਗਤ ਦੀ ਅਸੀਂ ਰਾਏ ਲਵਾਂਗੇ, ਜੇ ਸੰਗਤ ਚਾਹੂਗੀ।
ਨਹੀਂ, ਨਾਲੇ ਜਿਹੜੀਆਂ ਜਥੇਬੰਦੀਆਂ ਚੱਲ ਰਹੀਆਂ ਐ ਉਹ ਤਾਂ ਪੰਥ ਨੇ, ਲੋਕਾਂ ਨੇ, ਸੰਗਤ ਨੇ ਨਕਾਰੀਆਂ ਹੋਈਆਂ ਐ,
ਹਾਂ, ਤੇ ਇਸ ਕਰਕੇ
ਨਕਾਰੀਆਂ ਹੋਈਆਂ ਐ ਨਾ ਜਥੇਬੰਦੀਆਂ ਉਹ। ਜੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਵੀ ਉਹਨਾਂ ਨੂੰ ਜੁਆਇਨ ਤਾਂ ਕੀ ਕਰਨਾ, ਜੇ ਅਸੀਂ ਸੰਗਤ ਦੇ ਵਿੱਚ ਗੱਲ ਕਰਦੇ ਆਂ ਵੀ ਅਸੀਂ ਉਹ ਬੰਦਿਆਂ ਨੂੰ ਨਾਲ ਲੈ ਕੇ ਤੁਰਾਂਗੇ, ਤਾਂ ਸੰਗਤ ਤਾਂ ਉਹਨਾਂ ਨੂੰ ਨਾਲ ਤੋਰਨ ਤੋਂ ਵੀ ਨਹੀਂ ਰਾਜੀ, ਉਸ ਤੋਂ ਵੀ ਮੁਨਕਰ ਹੁੰਦੀ ਹੈ, ਨਹੀਂ ਜੀ ਵੀ ਤੁਸੀਂ ਉਹ ਈਵਨ ਤੁਸੀਂ ਉਹਨਾਂ ਨੂੰ ਨਾਲ ਵੀ ਨਹੀਂ ਲੈ ਕੇ ਤੁਰਨਾ, ਉਹਨਾਂ ਦੀ ਪਾਰਟੀ 'ਚ ਸ਼ਾਮਲ ਹੋਣਾ ਤਾਂ ਬਹੁਤ ਇੱਕ ਵੱਡੀ ਗੱਲ ਹੈ।
ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਵਾਲੇ ਦਿਨ ਤੁਸੀਂ ਬਿਆਨ ਦਿੱਤਾ ਸੀ ਵੀ ਅੰਮ੍ਰਿਤਪਾਲ ਸਿੰਘ ਨੇ ਕਿਹਾ ਸ਼੍ਰੋਮਣੀ ਕਮੇਟੀ ਦੀ ਤਿਆਰੀ ਕਰੋ। ਕਿੰਨੀ ਕੁ ਤਿਆਰੀ ਕੀਤੀ ਇੰਨੇ ਦਿਨਾਂ 'ਚ ਤੇ ਕੀ ਏਜੰਡਾ?
ਹਾਂਜੀ, ਨਹੀਂ ਅਸੀਂ ਤੇ ਜਗ੍ਹਾ ਜਗ੍ਹਾ ਜਾ ਰਹੇ ਹਾਂ, ਸੰਗਤਾਂ ਨੂੰ ਅਪੀਲ ਕਰ ਰਹੇ ਹਾਂ, ਕੁਛ ਜਿਹੜੇ ਸਿਰਦ ਬੰਦੇ ਉਹਨਾਂ ਦੀ ਡਿਊਟੀਆਂ ਵੀ ਲਾ ਰਹੇ ਹਾਂ ਕਿ ਤੁਸੀਂ ਅੱਗੇ ਇਸ ਮੁਹਿੰਮ ਨੂੰ ਪਿੰਡਾਂ ਤੱਕ ਲੈ ਕੇ ਜਾਓ, ਗਲੀਆਂ ਮੁਹੱਲਿਆਂ ਤੱਕ ਲੈ ਕੇ ਜਾਓ, ਕਿ ਤੁਸੀਂ ਸਾਰਿਆਂ ਨੇ ਇਹ ਪ੍ਰਚਾਰ ਮੀਡੀਆ ਦੇ ਥਰੂ ਵੀ ਅਸੀਂ ਰੀਅਲੀ ਅਪੀਲ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਹਰੇਕ ਗੁਰਸਿੱਖ ਜਿਹਦੀ ਵੋਟ ਦਾ ਅਧਿਕਾਰੀ ਆ, ਜਿਹਦੇ ਜਿਹੜੀ ਸ਼ਰਤਾਂ ਪੂਰੀਆਂ ਕਰਦਾ, ਉਹ ਕੋਈ ਉਹ ਤੋਂ ਵਾਂਝਾ ਨਾ ਰਹੇ।
ਇਸੇ ਗੱਲ ਨੂੰ ਅੱਗੇ ਲੈ ਕੇ ਆਪਾਂ।
ਅਸੀਂ ਇਸੇ ਗੱਲ ਨੂੰ ਅੱਗੇ ਲੈ ਕੇ ਜਾਣ ਦੀ ਇਹ ਚੋਣ ਕਮਿਸ਼ਨ ਕੋਲ ਵੀ ਅਸੀਂ ਪਹੁੰਚ ਕੀਤੀ, ਉਹ ਡੇਢ ਮਹੀਨਾ ਸਮਾਂ ਵੀ ਅਸੀਂ ਵਧਵਾਇਆ, ਤੇ ਇਸੇ ਕਰਕੇ ਕਿ ਅਸੀਂ ਚਾਹੁੰਦੇ ਹਾਂ ਕਿ ਕੋਈ ਹਰੇਕ ਨੂੰ ਜਿਹੜਾ ਉਹਦਾ ਅਧਿਕਾਰ ਆ ਇਸ ਪ੍ਰਬੰਧ 'ਚ ਬਦਲਾਅ ਵਾਸਤੇ, ਉਹ ਆਪਣੇ ਅਧਿਕਾਰ ਦੀ ਸਾਰੇ ਗੁਰਸਿੱਖ ਵਰਤੋਂ ਕਰਕੇ ਚੰਗੇ ਪ੍ਰਬੰਧ ਲਈ ਚੰਗੇ ਸਿਰ ਦਾ ਉਮੀਦਵਾਰਾਂ ਨੂੰ ਅੱਗੇ ਲੈ ਕੇ ਆਉਣ, ਤੇ ਇਹ ਸਾਡੀ ਜੋ ਸਾਡੀ ਸੰਸਥਾਵਾਂ ਦਾ ਵਿਕਾਰ ਬਹੁਤ ਨੀਵਾਂ ਹੋ ਚੁੱਕਾ, ਉਹਨੂੰ ਅਸੀਂ ਦੁਬਾਰਾ ਫਿਰ ਉੱਚਾ ਚੁੱਕ ਸਕੀਏ।
ਸੁਖਬੀਰ ਸਿੰਘ ਪ੍ਰਧਾਨਗੀ ਵਾਲੇ ਅਕਾਲੀ ਦਲ ਦਾ ਇੱਕ ਬਾਗੀ ਧੜਾ ਤੁਹਾਨੂੰ ਮਿਲਿਆ ਸੀਗਾ, ਕੀ ਉਹਨਾਂ ਨਾਲ ਕੋਈ?
ਹਾਂਜੀ, ਨਹੀਂ ਜੀ, ਅਸੀਂ ਸਾਡੀ ਅਜੇ ਕਿਸੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਗੀ, ਕਿਉਂਕਿ ਉਹ ਸਾਰੇ ਪਹਿਲਾਂ ਤੇ ਇਕੱਠੇ ਰਹੇ, ਉਹ ਸਾਰੇ ਜੀ ਸਾਰਿਆਂ ਨੇ ਇਕੱਠਿਆਂ ਨੇ ਮਲਾਈ ਖਾਧੀ ਹੈ ਜਦੋਂ, ਤੇ ਹੁਣ ਮਤਲਬ ਜਦੋਂ ਹਾਲਾਤ ਗਾੜੀ ਦਿਸਦਾ ਕੁਛ ਨਹੀਂ, ਉਦੋਂ ਸਾਰੇ ਜਣੇ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਕਰ ਰਹੇ ਆ। ਮੇਰਾ ਖਿਆਲ ਇਹ ਸੰਗਤਾਂ ਸਾਰੀਆਂ ਇਸ ਚੀਜ਼ ਨੂੰ ਸਮਝਦੀਆਂ ਵੀ ਆ, ਤੇ ਜਿੱਦਾਂ ਇਹਨਾਂ ਨੇ ਐਮਪੀ ਸਾਹਿਬ ਨੇ ਦੱਸਿਆ ਵੀ ਹੈ ਤੁਹਾਨੂੰ ਕਿ ਲੋਕ ਅਜੇ ਉਹਨਾਂ ਨੂੰ ਬਹੁਤ ਉਹਨਾਂ ਤੋਂ ਦੂਰੀ ਬਣਾ ਕੇ ਚੱਲ ਰਹੇ ਆ। ਤੇ
ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ,
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋ ਰਹੀਆਂ ਜੀ, ਉਹਦੇ 'ਚ ਭਾਗ ਲੈ ਰਹੇ ਹੋ ਤੁਸੀਂ?
ਹਾਂਜੀ, ਉਹਦੇ 'ਚ ਭਾਗ ਅਸੀਂ ਇਸ ਤਰੀਕੇ ਨਾਲ ਅਸੀਂ ਚਾਹੁੰਦੇ ਹਾਂ ਕਿ ਉੱਥੇ ਯੋਗ ਉਮੀਦਵਾਰ ਜਿਹੜੇ ਗੁਰਸਿੱਖੀ ਦੀ ਗੱਲ ਕਰਨ ਵਾਲੇ, ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਨੂੰ ਅੱਗੇ ਵਧਾ ਸਕਦੇ ਹੋਣ, ਜਿਹੜੇ ਕੌਮ ਦੀ ਡਟ ਕੇ ਗੱਲ ਕਰ ਸਕਦੇ ਹੋਣ, ਕੌਮ ਦੇ ਹਿੱਤਾਂ ਲਈ ਕੰਮ ਕਰਨ ਵਾਲੇ, ਨਾ ਕਿ ਉਹ ਨਿੱਜਵਾਦ ਤੋਂ ਆਪਣੇ ਤਿਆਗ ਦੀ ਭਾਵਨਾ ਵੀ ਰੱਖਦੇ ਹੋਣ, ਆਪਣੇ ਪਰਿਵਾਰ ਨੂੰ ਅੱਗੇ ਵਧਾਉਣ ਵਾਲੇ ਨਾ ਹੋਣ। ਅਸੀਂ ਇਹੋ ਜਿਹੇ ਉਮੀਦਵਾਰਾਂ ਦੀ ਖੋਜ ਵੀ ਕਰਾਂਗੇ, ਸਾਰਿਆਂ ਨਾਲ ਰਲ ਕੇ ਅਸੀਂ ਚੰਗੇ ਉਮੀਦਵਾਰਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼।
ਕੀ ਲੱਗਦਾ ਇਹਦਾ ਕੋਈ ਲਾਹਾ ਤੁਹਾਡੇ ਬੇਟੇ ਨੂੰ ਹੋਊਗਾ?
ਨਹੀਂ, ਸਾਡੇ ਬੇਟੇ ਨੂੰ ਹੋਵੇ ਨਾ ਹੋਵੇ, ਅਸੀਂ ਪੰਥ ਨੂੰ ਲਾਹਾ ਚਾਹੁੰਦੇ ਕਿ ਪੰਥ ਸਾਡਾ ਚੜ੍ਹਦੀ ਕਲਾ, ਸਾਡਾ ਪੰਜਾਬ ਚੜ੍ਹਦੀ ਕਲਾ ਚ ਹੋਣਾ ਚਾਹੀਦਾ।
ਖਾਲਸਾ, ਜਿਹੜੇ ਸ਼੍ਰੋਮਣੀ ਕਮੇਟੀ ਦੇ ਵੋਟਰ ਸੀਗੇ ਪਹਿਲਾਂ ਨਾਲੋਂ ਘਟ ਗਏ,
ਅਹ ਭਗਵਾਨ।
ਹਾਂਜੀ,
ਉਹਨਾਂ ਨੂੰ ਅਵੇਅਰ ਕਰਨ ਵਾਸਤੇ ਤੁਸੀਂ ਕੋਈ ਕੈਂਪ ਵਗੈਰਾ ਕੁਛ ਇਸ ਤਰ੍ਹਾਂ ਅਵੇਅਰ ਕਰ ਰਹੇ ਹੋ?
ਅਸੀਂ ਇਹ ਹੀ ਹੈ ਕਿ ਪਿੰਡਾਂ ਤੱਕ ਜਾ ਰਹੇ ਹਾਂ, ਲੋਕਾਂ ਨੂੰ ਅਪੀਲ ਕਰ ਰਹੇ ਹਾਂ, ਜਿਹੜੇ ਸਾਡੇ ਸੰਪਰਕ 'ਚ ਆ ਗੁਰਸਿੱਖ, ਉਹਨਾਂ ਨੂੰ ਕਹਿ ਰਹੇ ਕਿ ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੋ ਅੱਗੇ ਹੋਰ ਲੋਕਾਂ ਨੂੰ ਨਾਲ ਜੋੜ ਕੇ ਇਹ ਚੀਜ਼ ਨੂੰ ਇਹਨੂੰ ਸਫਲ ਕਰੀਏ ਨੂੰ।
ਮੁੱਦੇ ਚੱਕ ਤੁਸੀਂ ਇਹਦਾ ਕਾਰਨ ਕੀ ਸਮਝਦੇ ਹੋ, ਜਿਹੜੇ ਸਿੱਖੀ ਦੀਆਂ ਵੋਟਾਂ ਵਧਣ ਦੀ ਬਜਾਏ ਘਟ ਰਹੀਆਂ ਨੇ?
ਇਹਦਾ ਕਾਰਨ ਕੀ ਹੈ ਕਿ ਕੁਛ ਸਾਡਾ ਅਵੇਸਲਾਪਨ, ਕੁਛ ਉਹ 'ਚ ਸ਼ਰਤਾਂ ਇਹੋ ਜਿਹੀਆਂ ਵਾ ਕਿ ਕਿਸੇ ਵੇਲੇ ਕਿਸ ਕੋ ਫੋਟੋ ਨਹੀਂ ਗੀ, ਕਿਸ ਕੋ ਆਧਾਰ ਕਾਰਡ ਨਹੀਂ ਗੀ, ਆਧਾਰ ਕਾਰਡ ਦੀ ਕਾਪੀ ਨਹੀਂ ਹੈਗੀ, ਤੇ ਉਹ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਟਾਈਮ ਦੇ ਟਾਈਮ ਪੂਰੀਆਂ ਨਹੀਂ ਹੋ ਰਹੀਆਂ। ਅਸੀਂ ਤੇ ਚੋਣ ਕਮਿਸ਼ਨ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਹਰੇਕ ਜਿਹਦੇ ਨਾਲ ਸਿੰਘ ਜਾਂ ਕੌਰ ਲੱਗਦਾ ਉਹਦੀ ਵੋਟ ਬਣੇ, ਤੇ ਜਿੱਦਣ ਕੋਈ ਉਹਦੀ ਦੁਬਾਰਾ ਆਬਜੈਕਸ਼ਨ ਹੋਵੇ ਜਾਂ ਜਦੋਂ ਦੁਬਾਰਾ ਸੋਧ ਹੋਣੀ ਆ, ਉਦੋਂ ਜਿਹੜੇ ਉਹ ਉਹਦੇ ਉਹ ਸ਼ਰਤਾਂ ਪੂਰੀ ਨਹੀਂ ਕਰਦੇ, ਉਹਨਾਂ ਦੀਆਂ ਵੋਟਾਂ ਕੱਢ ਦਿੱਤੀਆਂ ਜਾਣ।
ਖਾਲਸਾ ਜੀ ਤੇ ਬਾਪੂ ਜੀ, ਇੱਕ ਸਾਂਝਾ ਫੇਰ ਸਵਾਲ ਹੈਗਾ। ਤੁਹਾਡੇ ਦੋਵਾਂ ਦੇ ਜਿਹੜੇ ਹਲਕੇ ਨੇ, ਉੱਥੋਂ ਦੇ ਜਿਹੜੇ ਤੁਹਾਡੇ ਸਮਰਥਕ ਨੇ, ਉਹ ਇਹ ਗੱਲ ਕਹਿੰਦੇ ਨੇ ਵੀ ਜਦੋਂ ਦੀ ਅਸੀਂ ਤੁਹਾਨੂੰ ਵੋਟ ਪਾਈ ਹੈ, ਉਹਨਾਂ ਦੇ ਮੁਤਾਬਕ ਖਾਲਸਾ ਜੀ ਦਾ ਬਿਆਨ ਵੀ ਆਇਆ ਸੀਗਾ ਵੀ ਉਹਨਾਂ ਨੂੰ ਸਰਕਾਰ ਤੰਗ ਪਰੇਸ਼ਾਨ ਕਰ ਰਹੀ ਹੈ, ਖਾਸ ਕਰਕੇ ਮਨਰੇਗਾ 'ਚ ਜਾਂ ਹੋਰ ਗੱਲਾਂ। ਵਾਕਈ ਗੱਲ ਸਹੀ ਹੈ?
ਇਹ ਗੱਲ ਇੱਕਦਮ ਸੌ ਪਰਸੈਂਟ ਸਹੀ ਹੈ ਜੀ। ਇਹਦੇ 'ਚ ਜਿਹੜੇ ਜਿਹੜੇ ਸਾਡੇ ਸਮਰਥਕ ਸੀ, ਜਿਨ੍ਹਾਂ ਨੇ ਅੱਗੇ ਹੋ ਕੇ ਉਹਨਾਂ ਦੇ ਝੂਠੇ ਪਰਚੇ ਵੀ ਦਰਜ ਕੀਤੇ ਜਾ ਰਹੇ ਆ, ਉਹਨਾਂ ਨੂੰ ਡਰਾਇਆ ਧਮਕਾਇਆ ਵੀ ਜਾ ਰਿਹਾ, ਜਿਹੜਾ ਕਿ ਇੱਕ ਲੋਕਤੰਤਰ ਦੀ ਭਾਵਨਾ ਦੇ ਇੱਕਦਮ ਖਿਲਾਫ ਹੈ ਕਿ ਲੋਕਾਂ ਨੂੰ ਵੋਟ ਪਾਉਣ ਦੀ ਆਪਣੀ ਆਜ਼ਾਦੀ ਹੈ। ਲੋਕਾਂ ਨੂੰ ਅਸੀਂ ਕੋਈ ਪੈਸੇ ਦੇ ਕੇ ਜਾਂ ਧੱਕੇ ਨਾਲ ਤਾਂ ਵੋਟ ਪਵਾਈ ਨਹੀਂ। ਲੋਕਾਂ ਨੂੰ ਲੱਗਿਆ ਕਿ ਸਾਨੂੰ ਇਹ ਉਮੀਦਵਾਰਾਂ ਦੀ ਚੋਣ ਕਰਨੀ ਚਾਹੀਦੀ, ਉਹਨਾਂ ਆਪਣੀ ਮਰਜ਼ੀ ਨਾਲ ਚੋਣ ਕੀਤੀ ਤੇ ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ। ਸਰਕਾਰ ਨੂੰ ਵੀ ਅਸੀਂ ਕਹਿੰਦੇ ਕਿ ਇਹੋ ਜਿਹੇ ਹੋਸ਼ੇ ਹੱਥਕੰਡੇ ਨਾ ਅਪਣਾਓ, ਤੇ ਇਹ ਜਿਹੜੀ ਚੀਜ਼ ਹੈ ਕਿ
ਗੱਲ ਪਤਾ ਕੀ ਹੈ, ਇੱਕ ਸਰਕਾਰ ਇਸ ਗੱਲ ਤੇ ਮੰਥਨ ਕਰਨ ਤੇ ਸਿਵਾਏ, ਇਸ ਗੱਲ ਤੇ ਵਿਚਾਰ ਕਰਨ ਤੋਂ ਕਿ ਸਾਡੇ 'ਚ ਕੀ ਕਮੀਆਂ ਰਹਿ ਗਈਆਂ ਵੀ ਲੋਕਾਂ ਨੇ ਸਾਨੂੰ ਵੋਟ ਨਹੀਂ ਪਾਈ, ਅਸੀਂ ਲੋਕਾਂ 'ਚ ਦੁਬਾਰਾ ਜਾ ਕੇ ਉਹਨਾਂ ਨਾਲ ਗੱਲ ਕਰੀਏ, ਉਹਨਾਂ ਦੀ ਗੱਲ ਸੁਣੀਏ ਵੀ ਸਾਡੇ 'ਚ ਕੀ ਕਮੀ ਸੀ। ਆਪਣੀਆਂ ਕਮੀਆਂ ਤਾਂ ਕਵਰ ਨਹੀਂ ਕਰਦੇ, ਮਤਲਬ ਦੇਖਦੇ ਨਹੀਂ ਕੀ ਸੀ। ਉਹਨਾਂ ਨੂੰ ਆਪਣੀਆਂ ਕਮੀਆਂ ਕਵਰ ਕਰਨ ਦੀ ਬਜਾਏ ਇਹ ਜਿਹੜੇ ਲੋਕਾਂ ਦੇ ਪਰਚੇ ਲੱਗ ਗਏ ਨੇ, ਆਪਣੀਆਂ ਕਮੀਆਂ ਨਹੀਂ ਦੇਖਦੇ। ਬਹੁਤ ਹੈ, ਉਰੇ ਵੀ ਬੈਠੇ ਆ ਮੇਰੇ ਕੋਲੇ, ਹੁਣ ਮਿਲੇ ਆ, ਆਏ ਆ, ਜਿੱਥੇ ਵੀ ਜਾਂਦੇ ਆ, ਬਾਈ ਜੀ ਸਾਨੂੰ ਪੁਲਿਸ ਤੰਗ ਕਰਦੀ ਹੈ, ਸਾਨੂੰ ਤੰਗ ਕਰਦਾ ਪ੍ਰਸ਼ਾਸਨ। ਕਿਉਂ ਤੰਗ ਕਰਦਾ ਹੈ? ਬਾਈ ਜੀ ਵੋਟਾਂ ਤੁਹਾਨੂੰ ਪਾਤੀਆਂ, ਤੁਹਾਡੇ ਪੋਸਟਰ ਲਾਏ ਸੀ, ਤੁਹਾਡੇ ਪੋਲਿੰਗ ਬੂਥ ਲਾਏ ਆ। ਮਤਲਬ ਜੇ ਬੰਦੇ ਸਰਕਾਰ ਨਾਲੋਂ ਟੁੱਟੇ ਹੀ ਆ, ਕਿਸੇ ਗੱਲ ਕਰਕੇ ਹੀ ਟੁੱਟੇ ਆ ਨਾ, ਕੋਈ ਕਮੀ ਹੋਊਗੀ ਉਹਨਾਂ 'ਚ।
ਐਮਪੀ ਸਾਹਿਬ, ਜਿਹੜੀਆਂ ਤੁਹਾਡੇ ਕੋਲ ਤੁਸੀਂ ਤੁਹਾਨੂੰ ਦੱਸਿਆ ਤੁਹਾਨੂੰ
ਗਿਆ, ਪੰਥਕ ਇਕੱਠ ਕੀਤਾ ਗਿਆ ਔਰ ਬੰਦੀ ਸਿੰਘਾਂ ਦੀ ਰਿਹਾਈ ਲਈ ਤੁਸੀਂ ਇੱਥੇ ਪਹੁੰਚੇ ਹੋ, ਅਹ ਕੀ ਕਹੋਗੇ ਸਰ, ਕਿਸ ਤਰ੍ਹਾਂ ਦਾ ਅਹ, ਲੋਕਾਂ ਨੂੰ ਮੈਸੇਜ ਹੈ?
ਨਹੀਂ, ਹੁੰਗਾਰਾ ਤਾਂ ਬਹੁਤ ਚੰਗਾ ਹੈ ਜੀ ਲੋਕਾਂ ਦਾ, ਤੇ ਅਸਲ ਗੱਲ ਸੰਗਤ ਚਾਹੁੰਦੀ ਵੀ ਹੈ ਇਹ ਬਈ ਬੰਦੀ ਸਿੰਘ ਰਿਹਾ ਕੀਤੇ ਜਾਣ, ਕਿਉਂਕਿ ਕਈਆਂ ਦੀ ਤਾਂ ਸਜ਼ਾ ਪੂਰੀਆਂ ਹੋ ਚੁੱਕੀਆਂ ਹੈ, ਬਹੁਤ ਹੈ, ਤੇ ਕਈ ਜਿਵੇਂ ਅੰਮ੍ਰਿਤਪਾਲ ਦੇ ਹੈ ਜਾਂ ਉਹਨਾਂ ਦੇ ਨਾਲ ਦੇ ਚਾਲੀ ਸਿੰਘ ਤਾਂ ਪੰਜਾਬ ਦੇ ਵਿੱਚ ਹੀ ਹੈ। ਇਹ ਘੱਟੋ ਘੱਟ ਇਸ ਕੇ ਅੰਮ੍ਰਿਤਪਾਲ ਬਾਈ ਜੀ ਦੇ ਨਾਲ ਸੱਠ ਸੱਤਰ ਜਣੇ ਅੰਦਰ ਹੈ ਤੇ ਇਹਨਾਂ ਕੋਲੋਂ ਬਰਾਮਦ ਕੁਝ ਨਹੀਂ ਹੋਇਆ ਹੋਇਆ ਹੈ, ਸਿਰਫ ਇੱਕ ਮਤਲਬ ਸਿੱਖ ਹੋਣ ਦੀ ਸਜ਼ਾ ਮਿਲਦੀ ਪਈ ਹੈ।
ਪਿਛਲੇ ਦਿਨ ਜਿਹੜੇ ਗੈਂਗਸਟਰ ਦੇ ਖਿਲਾਫ ਕਹਿ ਰਹੇ ਵੀ ਇੱਥੇ ਪੰਜਾਬ ਦੇ ਵਿੱਚ ਇੰਟਰਵਿਊ ਨਹੀਂ ਹੋਇਆ, ਸਰਕਾਰ ਨੇ ਬਿਆਨ ਦਿੱਤਾ ਸੀਗਾ, ਪਰ ਹੁਣ ਜਿਹੜਾ ਖੁਲਾਸਾ ਹੋਇਆ ਐਸਆਈਟੀ ਵੱਲੋਂ ਖਰੜ ਜੇਲ੍ਹ ਦੇ ਵਿੱਚ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਪਹਿਲਾਂ ਵੀ ਇਹ ਰੌਲੇ ਪੈਂਦੇ ਰਹੇ ਆ ਜੀ। ਇੱਕ ਪਹਿਲਾਂ ਵੀ ਰੌਲਾ ਪਿਆ ਸੀ ਗੈਂਗਸਟਰ ਦਾ ਵੀ ਇੰਟਰਵਿਊ ਹੋਇਆ ਇੱਕ, ਹੁਣ ਇਹ ਸਰਕਾਰਾਂ ਹੀ ਗੈਂਗਸਟਰਾਂ ਨਾਲ ਮਿਲੀਆਂ ਹੋਈਆਂ ਹੈ ਜੀ, ਹੁਣ ਕੀ ਕਰੋਗੇ ਤੁਸੀਂ?
ਸਰਬਜੀਤ ਜੀ, ਕਾਫੀ ਵੱਡਾ ਫਤਵਾ ਮਿਲਿਆ ਤੁਹਾਨੂੰ ਵੀ ਫਰੀਦਕੋਟ ਹਲਕੇ ਤੋਂ, ਤੇ ਕਿਸ ਤਰ੍ਹਾਂ ਦੇ ਮੁੱਦੇ ਲੈ ਕੇ ਤੁਸੀਂ ਜਾ ਰਹੇ ਹੋ? ਕਿਉਂਕਿ ਕਈ ਵਾਰ ਅ, ਵਿਰੋਧੀ ਪਾਰਟੀਆਂ ਦੇ ਬਿਆਨ ਵੀ ਆਏ ਆ ਕਿ ਹਜੇ ਤਾਈਂ ਤੁਸੀਂ ਕੋਈ ਮੁੱਦਾ ਨਹੀਂ ਰੱਖਿਆ।
ਨਹੀਂ, ਮੁੱਦਾ ਤਾਂ ਮੈਂ ਜੀ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕਰਕੇ ਆਇਆ। ਇਹਨਾਂ ਨੇ ਮੈਨੂੰ ਬੋਲਣ ਦਾ ਟਾਈਮ ਨਹੀਂ ਦਿੱਤਾ। ਮੈਂ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਕਿ ਜਿਹੜਾ ਵੀ ਹੁਣ ਬੇਅਦਬੀ ਦੀ ਇਸ ਤੇ ਕਾਨੂੰਨ ਬਣੇ, ਮਤਲਬ ਬਈ ਜਿਹੜਾ ਬੇਅਦਬੀ ਕਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ। ਮੈਂ ਪ੍ਰਾਈਵੇਟ ਮੈਂਬਰ ਬਿੱਲ ਲਾ ਕੇ ਆਇਆ ਹੁਣ ਪ੍ਰੋਪਰ, ਤੇ ਆ ਜਿਹੜਾ ਹੁਣ ਅਪਕਮਿੰਗ ਸੈਸ਼ਨ ਦੇ ਵਿੱਚ ਉਸ ਤੇ ਚਰਚਾ ਹੋ ਸਕਦੀ ਹੈ।
ਐਸਜੀਪੀਸੀ ਚੋਣਾਂ ਨੂੰ ਲੈ ਕੇ ਸਰ ਕੀ ਕਹੋਗੇ, ਕਿਸ ਤਰ੍ਹਾਂ ਦੀ ਤਿਆਰੀ ਹੈ?
ਮੈਂ ਤਾਂ ਇਹ ਕਹਿੰਦਾ ਜੀ ਵੀ ਵੱਧ
ਜਾਂਦੇ ਆ ਕਿ ਅਸੀਂ ਚੋਣ ਲੜਾਂਗੇ, ਉਹਨਾਂ ਬਾਰੇ ਕੋਈ ਗੱਲ ਹੋਈ ਜੀ ਅੱਗੇ ਕਿਹੜੇ ਕਿਹੜੇ ਚੋਣ ਲੜਨਗੇ ਜਾਂ ਕਿਸ ਤਰ੍ਹਾਂ ਦੀ ਰਣਨੀਤੀ ਅੱਗੇ?
ਇਹ ਚੋਣਾਂ ਦਾ ਜਦੋਂ ਐਲਾਨ ਹੋ ਜਾਊਗਾ, ਉਦੋਂ ਅਸੀਂ ਸਾਰਿਆਂ ਨਾਲ ਮਿਲ ਕੇ ਕੋਈ ਇੱਕ ਸਾਂਝਾ ਉਮੀਦਵਾਰ ਦੇਣ ਦੀ ਕੋਸ਼ਿਸ਼ ਕਰਾਂਗੇ ਸਾਰੀਆਂ ਧਿਰਾਂ ਨੂੰ ਉਮੀਦਵਾਰ।
ਸਾਂਝਾ ਹੋਊਗਾ ਤੇ ਇੱਕ ਸੀਟ ਤੇ ਇੱਕ ਹੀ ਉਮੀਦਵਾਰ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ
ਅ, ਬਾਈ ਅੰਮ੍ਰਿਤਪਾਲ ਜੀ ਨਾਲ ਵੀ ਤੁਹਾਡੀ ਗੱਲ ਹੁੰਦੀ ਹੋਣੀ ਹੈ ਰੂਟੀਨ ਦੇ ਵਿੱਚ, ਕੀ ਕਹਿੰਦੇ ਕੀ ਨੇ, ਮੋਟਿਵ ਕੀ ਹੈ ਅੱਗੇ, ਕਿਸ ਤਰ੍ਹਾਂ ਮਤਲਬ ਕਿ ਉਹ ਅ, ਲੋਕਾਂ ਦੇ ਫੇਵਰ 'ਚ ਜਾਣਗੇ ਸੰਸਦ ਬਣਨ ਤੋਂ ਬਾਅਦ?
ਨਹੀਂ, ਉਹ ਜੀ ਹੁਣ ਇਹ ਤੇ ਸਰਕਾਰ ਹੀ ਚਾਹੂਗੀ ਤੇ ਲੋਕਾਂ ਦੇ ਉਹ ਵਿੱਚ ਆ ਸਕਦੇ ਆ ਜਾਂ ਫੇਵਰ 'ਚ। ਬਾਕੀ ਉਹ ਉੱਥੇ ਬੈਠ ਕੇ ਵੀ ਜੋ ਕੁਛ ਉਹਨਾਂ ਦੇ ਕੱਲ੍ਹ ਗਏ ਉਹਨਾਂ ਦੇ ਚਾਚਾ ਜੀ ਮਿਲਣ ਵਾਸਤੇ, ਕੁਛ ਜਿਹੜੀਆਂ ਕੁਛ ਸਰਕਾਰ ਨੂੰ ਕੋਈ ਲੈਟਰ ਲੂਟਰ ਲਿਖ ਕੇ ਉਹਨਾਂ ਨੇ ਆਪਣੇ ਵੱਲੋਂ ਜੋ ਕੁਛ ਹਲਕੇ ਦੀਆਂ ਮੰਗਾਂ ਬੋਲੀਆਂ ਜਾਂ ਕੋਈ ਚੀਜ਼ਾਂ ਜਿਹੜੀਆਂ ਜ਼ਰੂਰੀ ਉਹ ਕਰਨੀਆਂ।
ਕਿਸ ਤਰ੍ਹਾਂ ਦੀਆਂ ਮੰਗਾਂ ਹੈ ਸਰ, ਥੋੜ੍ਹਾ ਜਿਹਾ ਅ, ਦੱਸੋਗੇ ਕਿ
ਨਹੀਂ, ਇਹਦੇ ਤੇ ਜਿਹੜੇ ਕੁਛ ਉਹਨਾਂ ਦੇ ਅਧਿਕਾਰ ਆ, ਉਹਨਾਂ ਨੂੰ ਜੋ ਪ੍ਰਸ਼ਾਸਨ ਨਾਲ ਕਮਿਊਨੀਕੇਸ਼ਨ ਆ ਜਾਂ ਆਮ ਸੰਗਤਾਂ ਨਾਲ, ਉਹ ਕੋਲ ਜੇ ਅਗਰ ਜੇਲ੍ਹ 'ਚ ਬੈਠਿਆਂ ਵੀ ਕੋਈ ਨਾ ਕੋਈ ਉਹਨਾਂ ਕੋਲ ਹੋਵੇ ਤੇ ਉਹ ਲੋਕਾਂ ਦੀ ਗੱਲ ਸੁਣ ਸਕਣ, ਉਹ ਗੱਲ ਨੂੰ ਪ੍ਰਸ਼ਾਸਨ ਤੱਕ ਪਹੁੰਚਾ ਸਕਣ।
ਕੋਈ ਹੈ ਕਿ ਅ, ਅਪੀਲ ਅੱਗੇ ਵੀ ਕਰ ਰਹੇ ਹੋ ਤੁਸੀਂ ਕਿ ਅ, ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਵੀ ਗੱਲ ਕਰ ਰਹੇ ਹੋ ਤੁਸੀਂ?
ਨਹੀਂ, ਅਸੀਂ ਤੇ ਸਮੂਹ ਬੰਦੀ ਸਿੰਘਾਂ ਦੀ ਰਿਹਾਈ ਵੀ ਉਹਨਾਂ ਨੂੰ ਜਾਂ ਇਹਨਾਂ ਨੂੰ ਛੱਡਿਆ ਜਾਣਾ ਚਾਹੀਦਾ ਸੀ। ਜੇ ਲੋਕਤੰਤਰ ਦੀ ਜਿਹੜੀ ਇੱਕ ਵੱਡੀ ਬਹੁਮਤ ਨਾਲ ਇਹ ਪੰਜਾਬ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਪੰਜਾਬ 'ਚ ਸਭ ਤੋਂ ਵੱਡੇ ਮਾਰਜਨ ਨਾਲ ਜਿਤਾਇਆ। ਇਸ ਕਰਕੇ ਸਰਕਾਰਾਂ ਨੂੰ ਆਪਣੀਆਂ ਇਹ ਜਿਹੜੀ ਨਾਕਾਮੀਆਂ ਜਿਹੜੀਆਂ ਉਹਨਾਂ ਨੂੰ ਉਹਦੇ 'ਚ ਧਿਆਨ ਮਾਰਦੇ ਤੇ ਮੇਰਾ ਖਿਆਲ ਉਹਨਾਂ ਨੂੰ ਉਦੋਂ ਉਦੋਂ ਹੀ ਛੱਡਿਆ ਜਾਣਾ ਚਾਹੀਦਾ। ਜਿੱਦਾਂ ਇਹਨਾਂ ਨੇ ਕਿਹਾ ਕਿ ਉਹ ਆਪਣਾ ਨਹੀਂ ਦੇਖਦੇ ਕਿ ਸਾਡੀਆਂ ਗਲਤੀਆਂ ਨਾਲ ਦੂਜੇ ਪਾਸੇ ਲੋਕ ਜਾ ਰਹੇ, ਸਾਡੇ ਜ਼ੁਲਮ ਨਾਲ ਜਾਂ ਸਾਡੇ ਨਸ਼ਿਆਂ ਤੇ ਅਸੀਂ ਨਹੀਂ ਰੋਕ ਸਕੇ ਜਾਂ ਕੋਈ ਹੋਰ ਹੈ ਕਦੀ ਵੀ ਇਹਨਾਂ ਇਨਸਾਫ ਨਹੀਂ ਦੇ ਸਕੇ, ਤੇ ਇਹ ਚੀਜ਼ ਹੈ ਕਿ ਵੋਟਾਂ ਪਾਉਣ ਵਾਲਿਆਂ ਤੇ ਜਾਂ ਵੋਟਾਂ ਪਾਉਣ ਵਾਲਿਆਂ ਤੇ ਗੁੱਸਾ ਕੱਢ ਰਹੇ ਜੀ।
ਅ, ਕੀ ਸਮਝਦੇ ਹੋ ਕਿ ਅ, ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਹੈ ਤੇ ਅੰਦਰ ਰਹਿ ਕੇ ਲੋਕਾਂ ਦੇ ਹਿੱਤ ਵਿੱਚ ਕੰਮ ਕਰ ਪੈਣਗੇ?
ਨਹੀਂ, ਲੋਕਾਂ ਨੇ ਤੇ ਇਸੇ ਕਰਕੇ ਫਤਵਾ ਦਿੱਤਾ ਸੀ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਤੇ ਉਹ ਜਿਹੜੀ ਨਸ਼ਿਆਂ ਦੇ ਖਿਲਾਫ ਪਹਿਲਾਂ ਲੜਾਈ ਲੜ ਰਹੇ ਸੀ ਤੇ ਉਹ ਲੜਾਈ ਲੜਨ ਤੇ ਕਿਉਂ ਨਸ਼ਿਆਂ ਦਾ ਬਹੁਤ ਵੱਡਾ ਕਹਿਰ ਚੱਲ ਰਿਹਾ ਪੰਜਾਬ 'ਚ। ਤੇ ਬਾਕੀ ਇਹ ਹੁਣ ਸਰਕਾਰ ਦੀ ਢੀਠਤਾ ਹੀ ਹੈ ਕਿ ਨਸ਼ਾ ਪੰਜਾਬ 'ਚੋਂ ਬੰਦ ਨਹੀਂ ਕਰਨਾ ਚਾਹ ਰਹੇ ਤੇ ਜੋ ਨਸ਼ੇ ਦੇ ਖਿਲਾਫ ਲੜ ਸਕਦੇ ਉਹਨਾਂ ਨੂੰ ਅੰਦਰ ਦੇ ਕੇ ਰੱਖਿਆ।
ਹੁਣ ਕੀ ਸਮਝਦੇ ਹੋ ਕਿ ਇਹ ਨਵਾਂ ਇੱਕ ਫਰਮਾਨ ਹੋਇਆ ਕਿ ਹੁਣ ਜਿਹੜਾ ਅਗਰ ਨਸ਼ੇ ਵਾਲਾ ਕੋਈ ਵੱਡਾ ਪੈਡਲਰ ਹੈ, ਉਹਨੂੰ ਪੰਜਾਬ ਤੋਂ ਬਾਹਰ ਦੀਆਂ ਜੇਲ੍ਹਾਂ ਦੇ ਵਿੱਚ ਰੱਖਿਆ ਜਾਏਗਾ?
ਨਹੀਂ, ਚਲੋ ਮੇਰੇ ਖਿਆਲ ਹੈ ਚੰਗੀ ਗੱਲ ਹੈ ਜੇ ਅਗਰ ਕੋਈ ਇੱਦਾਂ ਦੀ ਗੱਲ ਹੋ ਰਹੀ ਹੈ ਤੇ ਠੀਕ ਹੈ ਕਿ ਨਸ਼ਾ ਤੇ ਅਸੀਂ ਕਹਿੰਦੇ ਕਿ ਇਹ ਬਹੁਤ ਉਹ 'ਤੇ ਬਹੁਤ ਵੱਡਾ ਕੰਮ ਕਰਨ ਦੀ ਲੋੜ ਹੈ। ਇੱਕ ਅੱਧਾ ਬੰਦੇ ਫੜਿਆ ਗੱਲ ਨਹੀਂ ਚੱਲਣ ਵਾਲੀ। ਇਹਦੇ 'ਚ ਬਹੁਤ ਵੱਡੀ ਸਰਕਾਰ ਨੂੰ ਆਪਣੀ ਜਿਹੜੀ ਹੈ ਨਾ ਦਿਨ ਰਾਤ ਇੱਕ ਕਰਕੇ ਲੱਗਣਗੇ ਤੇ ਫਿਰ ਭਾਵੇਂ ਕਿਤੇ ਥੋੜ੍ਹਾ ਬਹੁਤਾ, ਨਹੀਂ ਤੇ ਹੁਣ ਤੇ ਨਸ਼ਾ ਜਿਹੜਾ ਕੋਈ ਰਿਪੋਰਟ ਕਰਨ ਵਾਲੇ ਉੱਪਰ ਹੀ ਪਰਚਾ ਹੁੰਦਾ। ਰੋ ਉਹ ਜਿਹੜੇ ਨਸ਼ੇ ਵਾਲੇ ਉਹਨਾਂ ਨੂੰ ਤੇ ਕੋਈ ਇਹੋ ਜਿਹੀ ਚੀਜ਼ ਉਹਨਾਂ ਤੇ ਕੋਈ ਸਜ਼ਾ ਨਹੀਂ ਦਿੱਤੀ ਜਾ ਰਹੀ ਜਾਂ ਕੁਛ ਨਹੀਂ ਹੋ ਰਿਹਾ। ਉਹ ਲੋਕੀ ਲੋਕੀ ਫੜਾ ਕੇ ਆਉਂਦੇ ਆ ਤੇ ਉਹ ਪਹਿਲਾਂ ਫਿਰ ਆ ਜਾਂਦੇ ਵਾਪਸ।
ਤੁਸੀਂ ਇਸ ਗੱਲ ਨੂੰ ਕਿਵੇਂ ਦੇਖਦੇ ਹੋ, ਸਰਕਾਰ ਬਣਨ ਤੋਂ ਪਹਿਲਾਂ ਜਿਹੜੇ ਕਿ ਲੋਕ ਕਹਿੰਦੇ ਸੀਗੇ ਵੀ ਅਸੀਂ ਤਿੰਨ ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ, ਅੱਜ ਢਾਈ ਸਾਲ ਹੋ ਚੁੱਕੇ ਨੇ, ਨਸ਼ਾ ਖਤਮ ਨਹੀਂ ਹੋ ਰਿਹਾ, ਕੀ ਕਹੋਗੇ ਇਹਦੇ ਬਾਰੇ?
ਮੇਰੇ ਖਿਆਲ ਹੈ ਕਿ ਸਰਕਾਰਾਂ ਦੀ ਨਾਲ ਮਿਲੀ ਭੁਗਤ ਹੈ, ਇਹ ਸਰਕਾਰਾਂ ਨਾਲ ਸਹਿਮਤੀ ਨਾਲ ਹੀ ਸਾਰਾ ਕੁਛ ਮੇਰੇ ਖਿਆਲ ਚੱਲ ਰਿਹਾ। ਸਰਕਾਰ ਦੀ ਕੋਈ ਨੀਤ ਹੀ ਨਹੀਂ ਨਸ਼ਾ ਬੰਦ ਕਰਨ ਦੀ।